ਵਿਆਪੀ ਹੜਤਾਲ, ਪੰਜਾਬ ਭਰ ਦੇ ਵਿੱਚ ਵੀ ਡਾਕਟਰਾਂ ਦੀ ਹੜਤਾਲ। ਸੋ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਡਾਕਟਰਾਂ ਦਾ ਪ੍ਰਦਰਸ਼ਨ ਜਾਰੀ ਹੈ। ਪਟਿਆਲਾ ਦੇ ਰਜਿੰਦਰ ਹਸਪਤਾਲ ਦੇ ਡਾਕਟਰਾਂ ਦਾ ਪ੍ਰਦਰਸ਼ਨ ਵੀ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ। ਸੋ ਪੰਜਾਬ ਭਰ ਦੇ ਵਿੱਚ ਵੀ ਡਾਕਟਰਾਂ ਦਾ ਗੁੱਸਾ ਫੁੱਟ ਰਿਹਾ ਹੈ। ਦੱਸ ਦਈਏ ਕਿ ਕੋਲਕਾਤਾ ਦੇ ਵਿੱਚ ਜਿਹੜੀ ਕਿ ਦਰਿੰਦਗੀ ਹੋਈ ਸੀ, ਜਿਹੜੀ ਕਿ ਇੱਕ ਜੂਨੀਅਰ ਡਾਕਟਰ ਦੇ ਨਾਲ ਡਿਊਟੀ ਦੌਰਾਨ ਉਸ ਦੇ ਨਾਲ Rape ਕੀਤਾ ਗਿਆ ਸੀ, ਉਸ ਤੋਂ ਬਾਅਦ ਹੱਤਿਆ ਕਰ ਦਿੱਤੀ ਗਈ, ਜਿਸ ਦੇ ਕਰਕੇ ਸਾਰੇ ਹੀ ਦੇਸ਼ ਭਰ ਦੇ ਡਾਕਟਰਾਂ ਦੇ ਵੱਲੋਂ ਜਿਹੜਾ ਕਿ ਗੁੱਸਾ ਫੁੱਟ ਰਿਹਾ ਹੈ। ਸੋ ਡਾਕਟਰਾਂ ਦੀ ਇਹ ਦੇਸ਼ ਵਿਆਪੀ ਹੜਤਾਲ ਹੈ। ਆਰੋਪੀਆਂ ਨੂੰ ਕੜੀ ਤੋਂ ਕੜੀ ਸਜ਼ਾ ਦੀ ਮੰਗ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਕੈਂਡਲ ਮਾਰਚ ਵੀ ਕੱਢੇ ਜਾ ਰਹੇ ਨੇ ਸਾਰੇ ਹੀ ਡਾਕਟਰਾਂ ਦੇ ਵੱਲੋਂ। ਸੋ ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਵੀ ਡਾਕਟਰ ਵਿੰਗ ਦੇ ਵੱਲੋਂ ਇਹ ਹੜਤਾਲ ਕੀਤੀ ਗਈ ਹੈ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੁੱਸਾ ਜਿਹੜਾ ਕਿ ਫੁੱਟ ਰਿਹਾ ਕਿਉਂਕਿ ਡਿਊਟੀ ਦੌਰਾਨ ਹੋਏ ਡਾਕਟਰ ਦੇ ਨਾਲ ਇਸ ਘਿਨੌਣੇ ਕੰਮ ਨੂੰ ਜਿਹੜਾ ਕਿ ਸਾਰੇ ਪਾਸੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ। ਸੋ ਹੁਣ ਪੰਜਾਬ ਤੱਕ ਵੀ ਇਸ ਦੀ ਲਹਿਰ ਪਹੁੰਚ ਚੁੱਕੀ ਹੈ। ਜਸਟਿਸ ਮੰਗਿਆ ਜਾ ਰਿਹਾ ਹੈ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਅਗਰ ਡਾਕਟਰ ਹੀ ਸੁਰੱਖਿਅਤ ਨਹੀਂ ਹੈ, ਜਿਹੜੇ ਕਿ ਡਾਕਟਰ ਲੋਕਾਂ ਦੀ ਜਾਨ ਬਚਾਉਂਦੇ ਨੇ, ਉਹ ਆਪਣੀ ਜਾਨ ਦੀ ਹਿਫਾਜ਼ਤ ਨਹੀਂ ਕਰ ਸਕਦੇ, ਤਾਂ ਇਹ ਬੇਹੱਦ ਮੰਦਭਾਗੀ ਹੈ ਗੱਲ ਹੋਵੇਗੀ, ਕਿਉਂਕਿ ਡਾਕਟਰਾਂ ਦੇ ਵੱਲੋਂ ਜਿਹੜਾ ਕਿ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ, ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ, ਪਰ ਉਹੀ ਡਾਕਟਰ ਜਿਹੜੇ ਕਿ ਸੁਰੱਖਿਅਤ ਨਹੀਂ ਹਨ ਤਾਂ ਇਹ ਦੇਸ਼ ਦਾ ਜਿਹੜਾ ਕਿ ਵਿਕਾਸ ਕਿਸ ਤਰੀਕੇ ਦੇ ਨਾਲ ਹੋਵੇਗਾ। ਸੋ ਡਾਕਟਰਾਂ ਦੇ ਵੱਲੋਂ ਜਿਹੜਾ ਕਿ ਗੁੱਸਾ ਫੁੱਟਿਆ ਜਾ ਰਿਹਾ ਲੋਕਾਂ ਦਾ, ਲੋਕਾਂ ਦੇ ਵੱਲੋਂ ਡਾਕਟਰਾਂ ਦੇ ਵੱਲੋਂ ਇਹ ਹੜਤਾਲ ਹੈ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਸੋ ਅੰਮ੍ਰਿਤਸਰ ਦੇ ਵਿੱਚ ਵੀ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਡਾਕਟਰਾਂ ਦਾ ਪ੍ਰਦਰਸ਼ਨ ਹੈ ਜਿਹੜਾ ਕਿ ਲਗਾਤਾਰ ਜਾਰੀ ਹੈ। ਸੋ ਕੋਲਕਾਤਾ ਦਰਿੰਦਗੀ ਮਾਮਲਾ, ਸੋ ਡਾਕਟਰਾਂ ਦੀ ਦੇਸ਼ ਵਿਆਪੀ ਹੜਤਾਲ ਤੋਂ ਇਸੇ ਦੇ ਨਾਲ ਪਟਿਆਲਾ ਦੇ ਵਿੱਚ ਵੀ ਡਾਕਟਰਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਹੈ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ।
ਹਾਈਵੇ ਤੇ ਹੈਗੇ ਆ, ਪਟਿਆਲਾ ਦੇ ਡਾਕਟਰਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈਗਾ? ਗੱਲਬਾਤ
ਆਪਣੇ ਕੇਸ ਹੋਇਆ, ਕੁੜੀ ਤੇ Rape ਹੋਇਆ, ਉਹਦੇ ਕਰਕੇ ਅਸੀਂ protest ਕਰਕੇ ਫਿਊਚਰ ਵਿੱਚ ਪਟਿਆਲੇ ਵਿੱਚ ਮੈਡੀਕਲ ਕਾਲਜ 'ਚ ਇੱਦਾਂ ਦਾ ਨਾ ਕੁਛ ਹੋਵੇ।
ਸੋ ਇਹਨਾਂ ਨੇ ਦੱਸਿਆ ਕਿ ਕਲਕੱਤਾ ਦੇ ਵਿੱਚ ਜਿਹੜਾ Rape ਹੋਇਆ, ਉਸ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰੇ ਜਿਹੜੇ ਹੈ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਡਾਕਟਰ ਜਿਹੜੇ ਹੈਗੇ ਆ, ਬੈਨਰ ਲੈ ਕੇ ਜਿਹੜਾ ਰੋਡ ਦੇ ਉੱਤੇ ਜਿਹੜਾ ਹੈਗੇ ਆਏ ਨੇ ਔਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਆਪਣੀ ਡਿਊਟੀ ਜਿਹੜੀ ਹੈ ਛੱਡ ਕੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਹੋਰ ਵੀ ਗੱਲਬਾਤ ਕਰਦੇ ਹਾਂ। ਤੁਸੀਂ ਬੈਨਰ ਦੇਖ ਸਕਦੇ ਹੋ, ਕੀ ਕਾਰਨ ਹੈ ਅੱਜ ਜਿਹੜਾ ਫਿਰ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਜਿਵੇਂ ਕਿ ਸਾਰੇ ਦੇਸ਼ ਨੂੰ ਪਤਾ ਹੈ ਕਿ ਕੋਲਕਾਤਾ ਦੇ ਵਿੱਚ ਕੀ ਹੋਇਆ। ਇਹ ਆਵਾਜ਼ ਸਾਰੇ ਮੈਡੀਕਲ ਸਟੂਡੈਂਟਸ ਨੇ, ਐਸਆਰ ਨੇ, ਜੇ ਨੇ, ਸਭੀ ਰੈਜ਼ੀਡੈਂਟਸ ਨੇ, ਸਭੀ ਕੰਸਲਟੈਂਟ, ਤੇ ਡਾਕਟਰਾਂ ਖਿਲਾਫ ਹੁੰਦੇ ਅਨਿਆਏ ਨੂੰ ਹੁੰਦੇ ਹੋਏ ਚੱਕੀ ਹੈ। ਜੇ ਹੁਣ ਨਹੀਂ ਆਵਾਜ਼ ਚੱਕਾਂਗੇ, ਫੇਰ ਕਦੇ ਵੀ ਨਹੀਂ। ਇਹੀ ਜਮੀ ਡੂਮਸਡੇ ਲੱਗ ਰਿਹਾ ਡਾਕਟਰ ਲਈ। ਹੋਪ ਸੋ ਕਿ ਸਰਕਾਰ ਸਾਡੀ ਆਵਾਜ਼ ਨੂੰ ਸੁਣੇ, ਤੇ ਜੇ ਹੁਣ ਵੀ ਸਰਕਾਰ ਨੇ ਕੁਛ ਨਾ ਕਰਿਆ, ਫੇਰ ਦੇਸ਼ ਲਈ ਬਹੁਤ ਮਾੜਾ ਟਾਈਮ ਹੈ।
ਇਹ ਧਰਨਾ ਪ੍ਰਦਰਸ਼ਨ ਕਦ ਤੱਕ ਤੁਹਾਡਾ ਰਹੇਗਾ?
ਜਦ ਤੱਕ ਸਾਨੂੰ ਸਰਕਾਰ ਵੱਲੋਂ ਕੋਈ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ।
ਸੋ ਬਿਲਕੁਲ ਇਹਨਾਂ ਨੇ ਕਲੀਅਰ ਕਰ ਦਿੱਤਾ, ਜਦ ਤੱਕ ਸਰਕਾਰ ਵੱਲੋਂ ਕੋਈ ਛੋਟੀ ਨਹੀਂ ਦਿੱਤੀ ਜਾਂਦੀ ਹੈ, ਧਰਨਾ ਪ੍ਰਦਰਸ਼ਨ ਜਿਹੜਾ ਹੈ ਡਾਕਟਰਾਂ ਵੱਲੋਂ ਜਿਹੜਾ ਹੈ ਜਾਰੀ ਰਹੇਗਾ। ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਤੁਸੀਂ ਡਾਕਟਰ ਦੇਖ ਸਕਦੇ ਹੋ ਤਕਰੀਬਨ ਤਸਵੀਰਾਂ ਦੇ ਵਿੱਚ। ਹਾਈਵੇ ਵੀ ਇਹਨਾਂ ਨੇ ਥੋੜ੍ਹੀ ਦੇਰ ਲਈ ਜਾਮ ਕੀਤਾ ਔਰ ਆਪਣਾ ਪ੍ਰੋਟੈਸਟ ਜਿਹੜਾ ਹੈ ਕਰਦੇ ਨਜ਼ਰ ਆ ਰਹੇ ਹਨ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜੇ ਡਾਕਟਰ ਹੈਗੇ ਆ, ਲਗਾਤਾਰ ਉਹਨਾਂ ਜਿਹੜਾ ਪ੍ਰੋਟੈਸਟ ਜਿਹੜਾ ਹੈਗਾ ਉਹ ਲਗਾਤਾਰ ਚੱਲ ਰਿਹਾ। ਹੋਰ ਵੀ ਡਾਕਟਰ ਨਾਲ ਗੱਲ ਕਰਦੇ ਆ। ਸਰ, ਜਦ ਤੱਕ ਇਹ ਧਰਨਾ ਪ੍ਰਦਰਸ਼ਨ ਰਹੇਗਾ, ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਕਿ ਜਸਟਿਸ ਹੋਣਾ ਚਾਹੀਦਾ। ਅਸੀਂ ਜਸਟਿਸ ਦੀ ਮੰਗ ਕਰਦੇ ਹਾਂ ਤੇ ਕੱਲ੍ਹ ਵੀ ਧਰਨਾ ਚੱਲੇਗਾ। ਆਈਐਮਏ ਇੰਡੀਆ ਦੇ ਵੱਲੋਂ ਹੀ ਕੱਲ੍ਹ ਵੀ ਧਰਨਾ ਹੋਏਗਾ ਤੇ ਅਸੀਂ ਪੂਰੀ ਜਸਟਿਸ ਦੀ ਮੰਗ ਕਰਦੇ ਹਾਂ ਕਿ ਜਸਟਿਸ ਹੋਣਾ ਚਾਹੀਦਾ।
ਬਿਲਕੁਲ, ਦੇਖੋ ਡਾਕਟਰਸ ਵੀ ਜਿਹੜੇ ਆ ਅੱਜ ਇਨਸਾਫ ਦੀ ਜਿਹੜੀ ਆ ਮੰਗ ਕਰ ਰਹੇ ਆ। ਪਟਿਆਲੇ ਦੀ ਸੜਕਾਂ ਤੇ ਜਿਹੜਾ ਡਾਕਟਰ ਜਿਹੜੇ ਨੇ ਕਲਕੱਤਾ ਦੇ ਵਿੱਚ ਹੋਏ Rape ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕਰਦੇ ਆ ਰਹੇ ਆ, ਇਨਸਾਫ ਦੀ ਮੰਗ ਜਿਹੜੀ ਆ ਉਹ ਮੰਗਦੇ ਆ। ਕੱਲ੍ਹ ਵੀ ਜਿਹੜਾ ਡਾਕਟਰ ਨੇ ਕਿਹਾ ਕੱਲ੍ਹ ਵੀ ਅਸੀਂ ਜਿਹੜਾ ਹੈ ਧਰਨਾ ਪ੍ਰਦਰਸ਼ਨ ਕਰਾਂਗੇ। ਪਟਿਆਲਾ ਤੋਂ ਕੈਮਰਾਮੈਨ ਦਿਵਾਕਰ ਦੇ ਨਾਲ ਹਰਿੰਦਰਪਾਲ ਸਿੰਘ, ਇੰਡੀਆ ਨਿਊਜ਼।